ਇਹ ਪੰਜ ਛੇ ਮਹੀਨੇ ਦਾ ਆਪਣੇ ਕੋਲ ਲੱਗਿਆ ਹੋਇਆ ਸੀਗਾ। ਮਤਲਬ ਕਹਿਣ ਦਾ ਮਤਲਬ ਇਹਦੀ ਮਾਂ ਨੇ ਸਪੈਸ਼ਲ ਸਾਨੂੰ ਕਿਹਾ, ਕਹਿੰਦਾ ਜੇ ਕੋਈ ਇਹ nasha ਪੱਤਾ ਕਰੇ ਕਿਸੇ ਵੀ ਤਰ੍ਹਾਂ ਦਾ ਤੇ ਤੁਸੀਂ ਸਾਨੂੰ ਦੱਸਣਾ। ਅਸੀਂ ਇਹਦੀ ਮਾਂ ਨੂੰ ਇੰਨਾ ਦੱਸਿਆ ਕਿ ਭਾਈ ਇਹ ਮੁੰਡਾ ਤੁਸੀਂ ਆਪਦਾ ਸੰਭਾਲ ਲਓ, ਇਹ ਮਾੜਾ ਮੋਟਾ nasha ਜਿਹੜਾ ਹੈ ਨਾ ਕੋਈ ਨਾ ਕੋਈ ਸਾਡੇ ਸਾਹਮਣੇ ਜਿਹੜਾ ਕਰਦਾ ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ, ਇਹ ਚੀਜ਼ਾਂ ਇਹ ਖਾਂਦਾ। ਰਾਤ ਨੂੰ ਇਹਨੂੰ ਇਸ ਗੱਲ ਦੀ ਭੜਾਸ ਹੋ ਗਈ, ਇਹਨੇ ਆਪਣੇ ਭਰਾ ਨੂੰ ਇਕੱਠਾ ਕੀਤਾ, ਦੋਨੋਂ ਜਿਹੜੇ ਇਹਦੇ ਭਰਾ ਸੀਗੇ, ਨਾਲ ਇਹਨਾਂ ਦਾ ਇੱਕ ਹੋਰ ਦੋਸਤ ਸੀਗਾ ਰਾਂਝਾ ਰਾਂਝਾ ਕਰਕੇ, ਇਹਦਾ ਵੱਡਾ ਭਰਾ ਸੁਧੀਰ ਸੀਗਾ। ਮੇਨ ਮੇਨ ਸੁਧੀਰ ਨੇ ਸਾਰਾ ਕੰਮ ਕਰਾਇਆ ਇਹ ਵਾਲਾ। ਤਿੰਨ ਅਣਪਛ- ਅਣਪਛਾਤੇ ਬੰਦੇ ਸੀ, ਇਹਨਾਂ ਨੇ ਸਾਡੀ ਦੁਕਾਨ ਤੇ ਆ ਕੇ ਹਮਲਾ ਕਰਤਾ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਬੰਦਾ ਆ ਕੇ ਬਾਤ ਕਰਦਾ, ਕੋਈ ਬਾਤ ਨਹੀਂ, ਸਿੱਧਾ ਇੱਕ ਸੋਨੂੰ ਮੁੱਕੀ ਸਟਾਰਟ ਕਰਤੀ। ਦੁੱਧ ਦਾ ਸਾਡਾ ਡੋਲੂ ਪਿਆ ਸੀ, ਉਹ ਚੱਕ ਕੇ ਸਾਡੇ ਉੱਤੇ ਮਾਰਿਆ। ਸਾਡੀ ਦੁਕਾਨ ਜਿਹਦੇ ਅਸੀਂ ਮਤਲਬ ਪੈਂਟਾਂ ਦੇ ਬਟਨ ਲਾਉਂਦੇ ਤੋੜੀ ਪਈ ਸੀ, ਹਥੌੜੀ ਮਾਰਨੀ ਸਾਡੇ ਸਟਾਰਟ ਕਰਤੀ। ਹਜੇ ਕਹਿੰਦੇ ਕਿ ਇਹ ਤੇ ਟ੍ਰੇਲਰ ਆ, ਹਜੇ ਹੋਰ ਵੀ ਕੁਝ ਕਰਾਂਗੇ ਤੁਹਾਡੇ ਨਾਲ।
ਕਹਿੰਦੇ ਨੇ ਕਿ ਕਿਸੇ ਦੀ ਭਲਾਈ ਕਰਨ ਦਾ ਅੱਜ ਕੱਲ੍ਹ ਜ਼ਮਾਨਾ ਹੀ ਨਹੀਂ ਹੈ। ਜੇਕਰ ਕਿਸੇ ਦਾ ਭਲਾ ਕਰਨ ਤੁਰੋ ਤਾਂ ਅੱਗੋਂ ਲੋਕ ਗਲ ਫੜਦੇ ਨੇ। ਅਜਿਹਾ ਹੀ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਕਿ ਦੁਕਾਨਦਾਰ ਨੂੰ ਆਪਣੀ ਹੀ ਦੁਕਾਨ ਤੇ ਕੰਮ ਕਰਦੇ worker ਦੇ ਘਰ ਦੇ ਵਿੱਚ ਸ਼ਿਕਾਇਤ ਕਰਨੀ ਮਹਿੰਗੀ ਪੈ ਗਈ। ਦੱਸਿਆ ਜਾ ਰਿਹਾ ਕਿ ਦੁਕਾਨਦਾਰ ਦੇ ਵੱਲੋਂ worker ਦੇ ਘਰ ਦੇ ਵਿੱਚ ਇਹ ਸ਼ਿਕਾਇਤ ਕੀਤੀ ਗਈ ਸੀ ਕਿ ਉਹਨਾਂ ਦਾ ਮੁੰਡਾ ਨਸ਼ੇ ਦੇ ਉੱਤੇ ਲੱਗ ਰਿਹਾ ਹੈ ਤੇ ਉਸ ਨੂੰ ਰੋਕਿਆ ਜਾਵੇ, ਮੁੰਡੇ ਨੂੰ nasha ਕਰਨ ਤੋਂ ਹਟਾਇਆ ਜਾਵੇ। ਜਿਵੇਂ ਹੀ ਇਹ ਸ਼ਿਕਾਇਤ ਦੁਕਾਨਦਾਰ ਦੇ ਵੱਲੋਂ ਆਪਣੇ worker ਦੀ ਉਸਦੇ ਘਰ ਕੀਤੀ ਗਈ ਤਾਂ ਅੱਗੋਂ ਦੱਸਿਆ ਜਾ ਰਿਹਾ ਕਿ ਉਹ ਨੌਜਵਾਨ ਆਪਣੇ ਸਾਥੀਆਂ ਨੂੰ ਲੈ ਕੇ ਦੁਕਾਨ ਦੇ ਉੱਤੇ ਆਇਆ ਤੇ ਉਸਦੇ ਵੱਲੋਂ ਦੁਕਾਨ ਮਾਲਕ ਦੀ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ।
ਭਾਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਵਿਕਾਸ ਕੁਮਾਰ ਸਿੰਗਲਾ।
ਇਹ ਜਿਹੜੀ ਮਾਰਕੁੱਟ ਦੀ ਵਾਰਦਾਤ ਹੋਈ ਹੈ, ਇਹ ਕੀ ਮਾਮਲਾ ਕੀ ਸੀ ਸਰ?
ਇਹ ਮਾਮਲਾ ਇਹ ਸੀ, ਮੁੰਡਾ ਸਾਡੀ ਦੁਕਾਨ ਤੇ ਕੰਮ ਕਰਦਾ ਸੀ, ਉਹਦੀ ਮਾਂ ਨੇ ਸਾਨੂੰ ਸਪੈਸ਼ਲੀ ਕਿਹਾ ਹੋਇਆ ਸੀਗਾ, ਇਹ ਪੰਜ ਛੇ ਮਹੀਨੇ ਦਾ ਆਪਣੇ ਕੋਲ ਲੱਗਿਆ ਹੋਇਆ ਸੀਗਾ। ਮਤਲਬ ਕਹਿਣ ਦਾ ਮਤਲਬ ਇਹਦੀ ਮਾਂ ਨੇ ਸਪੈਸ਼ਲ ਸਾਨੂੰ ਕਿਹਾ, ਕਹਿੰਦਾ ਜੇ ਕੋਈ ਇਹ nasha ਪੱਤਾ ਕਰੇ ਕਿਸੇ ਵੀ ਤਰ੍ਹਾਂ ਦਾ ਤੇ ਤੁਸੀਂ ਸਾਨੂੰ ਦੱਸਣਾ। ਅਸੀਂ ਇਹਦੀ ਮਾਂ ਨੂੰ ਇੰਨਾ ਦੱਸਿਆ ਕਿ ਭਾਈ ਇਹ ਮੁੰਡਾ ਤੁਸੀਂ ਆਪਦਾ ਸੰਭਾਲ ਲਓ, ਇਹ ਮਾੜਾ ਮੋਟਾ nasha ਜਿਹੜਾ ਹੈ ਨਾ ਕੋਈ ਨਾ ਕੋਈ ਸਾਡੇ ਸਾਹਮਣੇ ਜਿਹੜਾ ਕਰਦਾ ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ, ਇਹ ਚੀਜ਼ਾਂ ਇਹ ਖਾਂਦਾ, ਕੈਨੀਆਂ ਹੋ ਗਈਆਂ, ਜਿਵੇਂ ਮੰਨ ਲਓ ਆਹ ਗੋਲੇ ਭੰਗ ਦੇ ਹੋ ਗਏ, ਐਵੇਂ ਦੀ ਚੀਜ਼ਾਂ ਚੂਜ਼ਾਂ ਖਾਂਦਾ ਸੀਗਾ। ਤੇ ਜਿਵੇਂ ਇਹਦੀ ਮਾਂ ਨੂੰ ਦੱਸਿਆ ਤੇ ਰਾਤ ਨੂੰ ਇਹਨੂੰ ਇਸ ਗੱਲ ਦੀ ਭੜਾਸ ਹੋ ਗਈ, ਇਹਨੇ ਆਪਣੇ ਭਰਾ ਨੂੰ ਇਕੱਠਾ ਕੀਤਾ, ਦੋਨੋਂ ਜਿਹੜੇ ਇਹਦੇ ਭਰਾ ਸੀਗੇ, ਨਾਲ ਇਹਨਾਂ ਦਾ ਇੱਕ ਹੋਰ ਦੋਸਤ ਸੀਗਾ ਰਾਂਝਾ ਰਾਂਝਾ ਕਰਕੇ, ਇਹਦਾ ਵੱਡਾ ਭਰਾ ਸੁਧੀਰ ਸੀਗਾ। ਮੇਨ ਮੇਨ ਸੁਧੀਰ ਨੇ ਸਾਰਾ ਕੰਮ ਕਰਾਇਆ ਇਹ ਵਾਲਾ। ਤੇ ਇੱਕ ਸੋਨੂ ਸੋਨੂ ਹੈਗਾ ਕਬਾੜੀ ਬਾਜ਼ਾਰ 'ਚ ਦੁਕਾਨ ਤੇ ਲੱਗਿਆ ਹੋਇਆ, ਤੇ ਨਾਲ ਤਿੰਨ ਅਣਪਛ- ਅਣਪਛਾਤੇ ਬੰਦੇ ਸੀ, ਇਹਨਾਂ ਨੇ ਸਾਡੀ ਦੁਕਾਨ ਤੇ ਆ ਕੇ ਹਮਲਾ ਕਰਤਾ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਬੰਦਾ ਆ ਕੇ ਬਾਤ ਕਰਦਾ, ਕੋਈ ਬਾਤ ਨਹੀਂ, ਸਿੱਧਾ ਇੱਕ ਸੋਨੂੰ ਮੁੱਕੀ ਸਟਾਰਟ ਕਰਤੀ। ਦੁੱਧ ਦਾ ਸਾਡਾ ਡੋਲੂ ਪਿਆ ਸੀ, ਉਹ ਚੱਕ ਕੇ ਸਾਡੇ ਉੱਤੇ ਮਾਰਿਆ। ਇੱਥੇ ਸਾਡੀ ਦੁਕਾਨ ਜਿਹਦੇ ਅਸੀਂ ਮਤਲਬ ਪੈਂਟਾਂ ਦੇ ਬਟਨ ਲਾਉਂਦੇ ਤੋੜੀ ਪਈ ਸੀ, ਹਥੌੜੀ ਮਾਰਨੀ ਸਾਡੇ ਸਟਾਰਟ ਕਰਤੀ। ਹਜੇ ਕਹਿੰਦੇ ਕਿ ਇਹ ਤੇ ਟ੍ਰੇਲਰ ਆ, ਹਜੇ ਹੋਰ ਵੀ ਕੁਝ ਕਰਾਂਗੇ ਤੁਹਾਡੇ ਨਾਲ।
ਤੇ
ਕੁੱਲ ਕਿੰਨੇ ਬੰਦੇ ਸੀਗੇ ਜੀ?
ਬੰਦੇ ਚਾਰ ਬੰਦੇ ਤੇ ਸਾਡੀ ਜਾਣਕਾਰੀ 'ਚ ਹੈਗੇ ਆ, ਜਿਨ੍ਹਾਂ ਦਾ ਨਾਮ, ਜਿਹੜਾ ਮੇਨ ਬੰਦਾ ਉਹ ਸੁਧੀਰ ਹੈ, ਫਿਰ ਉਹਦਾ ਇੱਕ ਛੋਟਾ ਭਰਾ ਕ੍ਰਿਸ਼ਨਾ ਤੇ ਤੀਜਾ ਹੈਗਾ ਸੀਗਾ ਉਹਦਾ ਵੱਡਾ ਭਰਾ, ਉਹਦਾ ਨਾਮ ਹੈਗਾ ਸੋਨੂ, ਤੇ ਚੌਥਾ ਮੁੰਡਾ ਹੈਗਾ ਰਾਂਝਾ ਰਾਂਝਾ ਕਰਕੇ। ਬਾਕੀ ਤਿੰਨ ਅਣਪਛਾਤੇ ਬੰਦੇ, ਸੱਤ ਬੰਦੇ ਸੀਗੇ।
ਤੁਹਾਡੇ ਕੋਲ ਜਿਹੜਾ ਕੰਮ ਕਰਨ ਦਾ ਕੀ ਨਾਮ ਸੀ?
ਉਹਦਾ ਨਾਮ ਕ੍ਰਿਸ਼ਨਾ ਸੀਗਾ।
ਉਹ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਤੁਹਾਡੇ ਕੋਲ?
ਉਹਨੂੰ ਛੇ ਕੁ ਮਹੀਨੇ ਹੋ ਗਏ ਸਾਡੇ ਕੋਲ ਕੰਮ ਕਰਦੇ ਨੂੰ।
ਹੁਣ ਅਗਲਾ ਫਿਰ ਹੁਣ ਤੁਸੀਂ ਕੀ ਕਾਰਵਾਈ ਕਰ?
ਅਸੀਂ ਤੇ ਇਹੀ ਕਾਰਵਾਈ ਕਿ ਇੰਨੇ ਵੱਡੇ ਬਾਜ਼ਾਰ 'ਚ, ਭਰੇ ਬਾਜ਼ਾਰ ਦੇ ਵਿੱਚ ਇੱਕ ਦੱਸੋ ਅਸੀਂ ਭਲਾ ਕਰ ਰਹੇ ਹਾਂ ਬੰਦੇ ਦਾ ਤੇ ਸਾਡਾ ਇਹ ਸਿਲਾ ਮਿਲ ਰਿਹਾ, ਤੇ ਮਤਲਬ ਅਸੀਂ ਕੀ ਆਪਣੀ ਦੁਕਾਨ ਦੇ ਵਿੱਚ ਸੇਫ ਐ? ਤੇ ਜਿਹੜਾ ਮਰਜ਼ੀ ਆਏਗਾ ਸਾਨੂੰ ਲੁੱਟ ਕੇ ਲੈ ਜਾਏਗਾ, ਮਾਰ ਵਾਰ, ਛੋਟੇ ਛੋਟੇ ਸਾਡੇ ਜਵਾਕ ਹੈ, ਉਹ ਸਾਨੂੰ ਵਾਰਦਾਤ ਦੇ ਕੇ ਚਲਾ ਜਾਏਗਾ। ਤੇ ਕਹਿਣ ਦਾ ਮਤਲਬ ਜਾਨੋਂ ਮਾਰਨ ਤੱਕ ਦੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ। ਤੇ ਆਹ ਚੋਟ ਆ ਵੇਖੋ ਜੀ, ਆਹ ਸਾਰਾ ਮੱਥਾ ਸੁੱਜਿਆ ਹੋਇਆ ਸੀਗਾ।
ਚੋਟ ਵਗੈਰਾ ਵੀ ਲੱਗੀ ਕਿਤੇ ਤੁਹਾਨੂੰ?
ਇਹ ਤੇ ਹੁਣ ਮਤਲਬ ਕਿ ਇੱਕ ਮੇਰੀ ਚੈਨੀ ਲੈ ਗਏ ਸਵਾ ਤੋਲੇ ਦੀ।
ਚੈਨੀ ਚੈਨੀ ਵੀ ਲੈ ਗਏ ਨਾਲ?
ਹਾਂ, ਸਵਾ ਤੋਲੇ ਦੀ ਚੈਨੀ ਸੀ, ਉਹ ਲੈ ਗਏ।
ਤੁਸੀਂ ਸਾਰੀ ਇਸ ਘਟਨਾ ਦੀ ਕੋਈ ਅਹ, ਪੁਲਿਸ ਕੰਪਲੇਂਟ ਕੀਤੀ?
ਮੈਂ ਪੁਲਿਸ ਕੰਪਲੇਂਟ ਕੀਤੀ ਹੈ ਇੱਥੋਂ ਦੀ, ਮਤਲਬ ਅਹ, ਕੈਂਟ ਥਾਣੇ ਕੀਤੀ, ਸਾਰੀ ਕੰਪਲੇਂਟ ਦੱਸੀ ਉਹਨਾਂ ਨੂੰ ਸਾਰਾ, ਮਤਲਬ ਕਿ ਉਹਨਾਂ ਨੇ ਮਤਲਬ ਕਿ ਐਮ ਆਰ ਐਲ ਵਗੈਰਾ ਵੀ ਮਤਲਬ ਸਿਵਲ ਹਸਪੀਟਲ ਜਾ ਕੇ ਕਰਾ ਕੇ ਇਹਨਾਂ ਨੂੰ ਲਿਆ ਕੇ ਦਿੱਤੀ ਹੈ, ਪਰ ਹਜੇ ਕੋਈ ਫਿਲਹਾਲ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਬਿਆਨ ਹੋਏ ਤੁਹਾਡੇ?
ਬਿਆਨ ਹਜੇ ਕੋਈ ਨਹੀਂ ਲਿੱਤੇ ਉਹਨਾਂ ਦੇ, ਹਜੇ ਕੋਈ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵੱਲੋਂ।
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ? ਕਿਵੇਂ ਦੇਖਦੇ ਹੋ ਕਿ ਆਏ ਦਿਨ ਜਿਹੜੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ, ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਇਹ ਦੇਖਦਾ ਜੀ ਫਿਰੋਜ਼ਪੁਰ ਦਾ ਹਾਲ ਬੜਾ ਮਾੜਾ ਹੈ। ਇੱਥੇ ਜਿਹੜਾ ਮਰਜ਼ੀ ਆਉਂਦਾ ਹੈ, ਗਲੇ ਚੋਂ ਚੈਨ ਖਿੱਚ ਕੇ ਲੈ ਜਾਂਦਾ ਹੈ। ਕੋਈ ਹੋਰ ਹੁੰਦਾ ਤੇ ਉਹ ਕੋਈ ਨਾ ਕੋਈ ਕਿਸੇ ਦੁਕਾਨਦਾਰ ਨਾਲ ਵੜ ਕੇ ਉਹ ਦੁਕਾਨਦਾਰ ਦੀ ਚੋਰੀ ਕਰਕੇ ਲੈ ਜਾਂਦੇ। ਕੋਈ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਜਿਵੇਂ ਅਸੀਂ ਬੈਠੇ ਹੋਏ ਸੀ, ਸਾਡੇ ਨਾਲ ਆ ਕੇ ਮਾਰ ਦੋ, ਮਤਲਬ ਉਹਨਾਂ ਨੂੰ ਕਿਸੇ ਗੱਲ ਦਾ ਡਰ ਹੀ ਨਹੀਂ ਕਿ ਇਹ ਬੰਦਾ ਦੁਕਾਨਦਾਰ ਹੈ, ਇਹਦੀ ਦੁਕਾਨਦਾਰੀ 'ਚ ਵੜ ਕੇ ਅਸੀਂ ਇੰਨੀ ਵੱਡੀ ਵਾਰਦਾਤ ਦੇ ਰਹੇ ਹਾਂ। ਕਿਸੇ ਚੀਜ਼ ਦਾ ਖੋਫ ਹੀ ਨਹੀਂ ਹੈਗਾ, ਡਰ ਹੀ ਨਹੀਂ ਹੈਗਾ। ਉਲਟਾ ਮੈਨੂੰ ਕਹਿ ਰਹੇ ਆ ਇਹ ਤੇ ਟ੍ਰੇਲਰ ਹੈ, ਅਜੇ ਤਾਂ ਅਜੇ ਤੇ ਬੜਾ ਕੁਝ ਬਾਕੀ ਹੈ, ਹੋਰ ਕਰਕੇ ਵਿਖਾਵਾਂਗੇ ਤੈਨੂੰ।
ਇਹ ਜਿਹੜੀ ਵਾਰਦਾਤ ਹੋਈ ਸਾਰੀ, ਇਹਦੀ ਕੋਈ ਸੀਸੀਟੀਵੀ ਵੀ ਹੈਗੀ?
ਸੀਸੀਟੀਵੀ ਵੀਡੀਓ ਸਾਰੀ ਹੈਗੀ ਆਪਣੇ ਕੋਲੇ, ਆਪਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤੀ ਹੈ ਤੇ ਆਪਾਂ ਪ੍ਰੈਸ ਨੂੰ ਵੀ ਦਿੱਤੀ ਹੈ, ਸਾਰੀ ਦਿੱਤੀ ਹੈ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤੇ ਇਹ ਮੰਗ ਕਰਦੇ ਹਾਂ ਜਿੰਨੇ ਵੀ ਬੰਦੇ ਹੈਗੇ ਸੀ ਸੱਤ ਅੱਠ, ਇਹਨਾਂ ਸਾਰਿਆਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਕਿ ਮਤਲਬ ਜਿਹੜਾ ਅੱਗੇ ਅੱਗੇ ਤੋਂ ਲੋਕਾਂ ਨੂੰ ਇਹ ਪਤਾ ਲੱਗ ਜੇ ਕਿ ਕਿਸੇ ਦੁਕਾਨਦਾਰ ਦੇ ਉੱਤੇ ਹਮਲਾ ਕਰਨ ਦਾ ਕੀ ਅਸਰ ਹੁੰਦਾ। ਇਹਨਾਂ ਨੇ ਆਪਣੇ ਵੱਲੋਂ ਜਿਹੜਾ ਨਾ ਕੋਈ ਕਸਰ ਨਹੀਂ ਛੱਡੀ, ਜਾਨੋਂ ਮਾਰਨ ਤੱਕ ਦੀ ਧਮਕੀ ਮੈਨੂੰ ਦੇ ਕੇ ਗਏ ਹੈ।
ਕਿਸੇ ਤਰ੍ਹਾਂ ਦੇ ਵਪਾਰ ਮੰਡਲ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਇਸ ਨੂੰ ਤੁਹਾਡੀ
ਕੋਈ ਵਪਾਰ ਕੋਈ ਵਪਾਰ ਮੰਡਲ ਆਇਆ ਹੀ ਨਹੀਂ ਸਾਨੂੰ ਪੁੱਛਣ ਵਾਸਤੇ ਹਜੇ, ਜਦੇ ਜਦ ਕਿ ਬਾਜ਼ਾਰ ਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਬੰਦਿਆਂ ਨੂੰ ਪਤਾ ਹੈ ਕਿ ਐਵੇਂ ਐਵੇਂ ਅਟੈਕ ਹੋਇਆ। ਕੋਈ ਵਪਾਰ ਵਪਾਰ ਮੰਡਲ ਦਾ ਬੰਦਾ ਸਾਡੇ ਕੋਲੇ ਨਹੀਂ ਆਇਆ ਹਜੇ।
ਤੁਹਾਡੀ
ਹਜੇ ਕੀ ਜਦੋਂ ਮਤਲਬ ਕਿ ਇੱਥੇ ਵਪਾਰ ਮੰਡਲ ਦੀ ਇੱਥੇ ਮਤਲਬ ਕਰਿਆਨੇ ਦੀ ਦੁਕਾਨ ਤੇ ਚੋਰੀ ਹੋਈ ਸੀਗੀ ਤੇ ਉਹਨਾਂ ਨੇ ਜਦੋਂ ਇਹ ਆਵਾਜ਼ ਦਿੱਤੀ ਸੀ ਕਿ ਦੁਕਾਨਾਂ ਬੰਦ ਕਰੋ, ਤੇ ਅਸੀਂ ਸਪੈਸ਼ਲੀ ਉਹਨਾਂ ਦੇ ਕਹਿਣ ਤੇ ਕਿ ਸਾਡਾ ਦੁਕਾਨਦਾਰ ਭਰਾ ਹੈਗਾ, ਤੇ ਅਸੀਂ ਦੁਕਾਨਾਂ ਸਾਰੀਆਂ ਆਪਦੀਆਂ ਬੰਦ ਕੀਤੀਆਂ। ਜਦੋਂ ਉਹਨਾਂ ਨੇ ਵਪਾਰ ਮੰਡਲ ਨੇ ਸਾਨੂੰ ਕਿਹਾ ਕਿ ਦੁਕਾਨਾਂ ਜਾ ਕੇ ਖੋਲ੍ਹੋ, ਅਸੀਂ ਦੁਕਾਨਾਂ ਫਿਰ ਖੋਲ੍ਹੀਆਂ, ਪੂਰਾ ਉਹਨਾਂ ਦਾ ਸਾਥ ਦਿੱਤਾ। ਪਰ ਮੇਰੇ ਕੋਲ ਕੋਈ ਵਪਾਰ ਮੰਡਲ ਦਾ ਬੰਦਾ ਨਹੀਂ ਆਇਆ ਅਜੇ ਤੱਕ ਕਿ ਹਾਂ ਵੀ ਸਿੰਗਲਾ ਜੀ ਤੁਸੀਂ ਚੱਲੋ, ਤੁਹਾਡਾ ਜਿਹੜਾ ਇਨਸਾਫ ਕਰਾਉਂਦੇ ਆ ਤੇ ਉਹਨਾਂ ਸਾਰਿਆਂ ਨੂੰ ਸਜ਼ਾਵਾਂ ਦਿਲਾਉਂਦੇ ਆ ਤੇ ਉਹਨਾਂ ਨੂੰ ਅੰਦਰ ਕਰਾਉਂਦੇ ਹਾਂ, ਚੰਗੀ ਤਰ੍ਹਾਂ ਬਣਦੀ ਕਾਰਵਾਈ ਕਰਵਾਉਂਦੇ ਆ। ਹਜੇ ਤੱਕ ਕੋਈ ਨਹੀਂ ਆਇਆ ਮੇਰੇ ਕੋਲੇ।
ਤੁਹਾਡੀ ਦੁਕਾਨ ਹੈ ਜਿਹੜੀ ਹੈ ਕਿਸ ਜਗ੍ਹਾ ਤੇ ਮੌਜੂਦ ਹੈਗੀ ਹੈ?
ਮੇਰੀ ਦੁਕਾਨ ਜਿਹੜੀ ਹੈ ਨਾ ਆਜ਼ਾਦ ਚੌਂਕ ਦੇ ਬਿਲਕੁਲ ਨੇੜੇ, ਤੇ ਸਾਡੀ ਦੁਕਾਨ ਦੇ ਸਾਹਮਣੇ ਮੋਹਿਤ ਇਲੈਕਟ੍ਰੋਨਿਕ ਵਾਲੇ ਹੈਗੇ ਆ। ਮੋਹਿਤ ਇਲੈਕਟ੍ਰੋਨਿਕ ਦੇ ਬਿਲਕੁਲ ਸਾਹਮਣੇ ਆਪਣੀ ਸਿੰਗਲਾ ਹੋਲਸੇਲ ਹੈ, ਸ਼ੌਪ ਦਾ ਨਾਮ ਆਪਣੀ ਸਿੰਗਲਾ ਹੋਲਸੇਲ ਹੈ।
ਦੱਸਦੇ ਕਿ ਦੁਕਾਨ ਮਾਲਕ ਦਾ ਕਹਿਣਾ ਹੈ ਕਿ ਇਹ ਮੁੰਡਾ ਉਹਨਾਂ ਦੀ ਹੀ ਦੁਕਾਨ ਦੇ ਵਿੱਚ ਹੀ ਕੰਮ ਕਰਦਾ ਸੀ। ਉਸ ਦੀ ਮਾਤਾ ਦੇ ਵੱਲੋਂ ਕਿਹਾ ਗਿਆ ਸੀ ਕਿ ਜੇਕਰ ਉਹਨਾਂ ਦਾ ਮੁੰਡਾ ਕਿਸੇ ਨਸ਼ੇ ਪੱਤੇ ਤੇ ਲੱਗਦਾ ਤਾਂ ਉਹਨਾਂ ਨੂੰ ਦੱਸਿਆ ਜਾਵੇ। ਜਿਵੇਂ ਹੀ ਦੁਕਾਨ ਮਾਲਕ ਦੇ ਵੱਲੋਂ ਉਸ ਦੀ ਮਾਤਾ ਨੂੰ ਇਹ ਗੱਲ ਦੱਸੀ ਗਈ ਤਾਂ ਅੱਗੋਂ ਨੌਜਵਾਨ ਗੁੱਸੇ ਨਾਲ ਭਰਾ ਪਿਤਾ ਦੁਕਾਨ ਦੇ ਵਿੱਚ ਆਉਂਦਾ ਹੈ ਤੇ ਨਾਲ ਹੀ ਆਪਣੇ ਸਾਥੀਆਂ ਨੂੰ ਲਿਆਉਂਦਾ ਹੈ ਤੇ ਦੁਕਾਨ ਮਾਲਕ ਦੀ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰਿਆਂ ਦੇ ਆਧਾਰ ਦੇ ਉੱਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.